ਆਜੋ ਆਜੋ, ਅੱਗੇ ਆਜੋ ਕੁਲਦੀਪ, ਇੱਥੇ ਆਜੋ।
ਕੌਮੀ ਜਾਂਚ ਏਜੰਸੀ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਜ਼ੁਬਾਨ ਬੰਦੀ ਕਰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦੀ ਜ਼ੁਬਾਨ ਬੰਦੀ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ। ਕੌਮੀ ਜਾਂਚ ਏਜੰਸੀ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਵਿੱਚ ਹੱਕ ਸੱਚ ਲਈ ਲੋਕ ਬੋਲਣ ਵਾਲੇ ਲੋਕਾਂ ਦੀ ਜ਼ੁਬਾਨ ਬੰਦੀ ਕਰਨੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੱਕ ਸੱਚ ਲਈ ਇਨਸਾਫ ਲਈ ਬੋਲਣ ਵਾਲੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਾ ਬੁੱਧੀਜੀਵੀਆਂ ਦੀ ਦਹਿਸ਼ਤ ਦਾ ਮਾਹੌਲ ਬਣਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਪੱਖੀ ਹੱਕਾਂ ਲਈ ਬੋਲਣ ਵਾਲੇ ਲੋਕਾਂ ਨੂੰ ਦਬਾਉਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੰਘਰਸ਼ੀਲ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੌਮੀ ਜਾਂਚ ਏਜੰਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਹੱਕ ਸੱਚ ਲਈ ਬੋਲਣ ਵਾਲੇ ਲੋਕਾਂ ਤੇ ਛਾਪੇਮਾਰੀ ਕਰਨੀ ਬੰਦ ਕਰੋ, ਬੰਦ ਕਰੋ।
ਪ੍ਰਧਾਨ ਜੀ, ਅੱਜ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਮੰਡੀ ਵੱਲੋਂ। ਮੰਡੀ 'ਚ ਤੁਸੀਂ ਰੋਜ਼ ਪ੍ਰਦਰਸ਼ਨ ਕਰਦੇ ਵੀ ਆਏ ਹੋ, ਕੀ ਕਹਿਣਾ?
ਹਾਂਜੀ, ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ, ਇਹ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਜਾਂ ਯੂਪੀ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ 'ਚ ਆ ਕੇ ਛਾਪੇ ਮਾਰ ਰਹੀਆਂ, ਕਿਸਾਨ ਲੀਡਰਾਂ ਦੇ ਘਰਾਂ ਤੇ ਛਾਪੇ ਮਾਰੇ ਜਾ ਰਹੇ ਆ, ਕਿਸਾਨ ਪੱਖੀ ਵਕੀਲਾਂ ਦੇ ਜਿਹੜੇ ਹੋਰ ਲੋਕ ਆ, ਜਿਹੜੇ ਸਾਡੇ ਕੋਰਟਾਂ ਕਚਹਿਰੀਆਂ 'ਚ ਜਾਂਦੇ ਆ ਸਾਡੇ ਪੱਖੀ ਲੋਕ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹਦੇ ਖਿਲਾਫ ਦਾ ਅੱਜ ਸਾਡਾ ਰੋਸ ਪ੍ਰਦਰਸ਼ਨ ਹੈ। ਜੇ ਇਸੇ ਤਰ੍ਹਾਂ ਜਾਰੀ ਰਹੂਗਾ, ਇਹ ਰੋਸ ਪ੍ਰਦਰਸ਼ਨ ਹੋਰ ਵੀ ਵਧਣਗੇ। ਅਸੀਂ ਸਖਤ ਚੇਤਾਵਨੀ ਦਿੰਦੇ ਆ ਤੇ ਭਗਵੰਤ ਮਾਨ ਨੂੰ ਵੀ ਦਿੰਦੇ ਆ, ਪੰਜਾਬ ਦੇ ਅੰਦਰ ਜਿਹੜੀ ਬਾਹਰਲੀਆਂ ਸਟੇਟਾਂ ਦੀ ਦਖਲਅੰਦਾਜ਼ੀ ਹੈ, ਖਾਸ ਤੌਰ ਤੇ ਯੂਪੀ ਦੀ ਜਿਹੜੀ ਦਖਲਅੰਦਾਜ਼ੀ ਹੈ ਸਾਡੇ ਸੂਬੇ ਦੇ ਅੰਦਰ, ਉਹ ਬਹੁਤ ਗਲਤ ਹੈ। ਇਸ ਵਾਸਤੇ ਉਹ ਏਜੰਸੀਆਂ ਨੂੰ ਅਸੀਂ ਕਹਿੰਦੇ ਆ, ਜੇ ਕਿਤੇ ਇਹ ਜਿਹਾ ਉਹਨਾਂ ਨੇ ਸ਼ੁਰੂ ਰੱਖਿਆ, ਇਹਦੇ ਖਿਲਾਫ ਪ੍ਰੋਟੈਸਟ ਵੀ ਹੋਣਗੇ, ਲੜਾਈ ਵੀ ਹੋਊਗੀ। ਇਹ ਸੂਬਿਆਂ ਦੇ ਅਧਿਕਾਰਾਂ ਦਾ ਸਵਾਲ ਵੀ ਆ। ਭਗਵੰਤ ਮਾਨ ਨੂੰ ਆਪਦੇ ਸੂਬੇ ਦਾ ਪੂਰਾ ਕੰਟਰੋਲ ਰੱਖਣਾ ਚਾਹੀਦਾ, ਕਿਸੇ ਵੀ ਏਜੰਸੀ ਨੂੰ ਆ ਕੇ ਦਖਲਅੰਦਾਜ਼ੀ ਕਰਨ ਤੋਂ ਰੋਕਿਆ ਜਾਣਾ ਚਾਹੀਦਾ। ਇਹਦੇ ਖਿਲਾਫ ਹੋਰ ਪ੍ਰੋਟੈਸਟ ਵੀ ਹੋਣਗੇ। ਅੱਜ ਸਾਡੇ ਸਾਰੇ ਸੂਬੇ ਦੇ ਅੰਦਰ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਦੇ ਉੱਤੇ ਅੱਜ ਪ੍ਰੋਟੈਸਟ ਹੋ ਰਹੇ ਆ ਤੇ ਇਹ ਅਸੀਂ ਚੇਤਾਵਨੀ ਦੇ ਤੌਰ ਤੇ ਦੇ ਰਹੇ ਆ, ਇਹ ਜਿਹੜੇ ਛਾਪੇ ਮਾਰਨੇ ਆ ਇਹ ਬੰਦ ਕਰੇ। NIA ਵੱਲੋਂ ਛਾਪੇ ਮਾਰੇ ਜਾ ਰਹੇ ਆ, ਉਹ ਬੰਦ ਕੀਤੇ ਜਾਣ।
ਧਰਨਾ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਕੀ ਮਾਮਲਾ ਸਰ?
ਇਹ ਪੰਜਾਬ ਦੇ ਵਿੱਚ ਪਿਛਲੇ ਦਿਨੀ ਜਿਹੜੀ ਕੌਮੀ ਜਾਂਚ ਏਜੰਸੀ ਆ, ਉਹਦੇ ਵੱਲੋਂ ਨਜਾਇਜ਼ ਤੌਰ ਤੇ ਜਿਹੜੀ ਛਾਪੇਮਾਰੀ ਪੰਜਾਬ 'ਚ ਮਾਰੀ ਗਈ ਹੈ। ਇਹ ਪਹਿਲੀ ਘਟਨਾ ਨਹੀਂ ਗੀ, ਲਗਾਤਾਰ ਜਿਹੜੀ ਮੋਦੀ ਸਰਕਾਰ ਆ ਉਹਦੇ ਇਸ਼ਾਰਿਆਂ ਤੇ ਇੱਕ ਫਾਸ਼ੀਵਾਦੀ ਏਜੰਡੇ ਦੇ ਤਹਿਤ ਲੋਕਾਂ ਦੀ ਜ਼ੁਬਾਨਬੰਦੀ ਕਰਨ ਵਾਸਤੇ ਕੌਮੀ ਜਾਂਚ ਏਜੰਸੀ ਦੀਆਂ ਰੇਡਾਂ ਵੱਜ ਰਹੀਆਂ। ਅਸੀਂ ਇਸ ਛਾਪੇਮਾਰੀ ਦਾ ਵਿਰੋਧ ਕਰਦੇ ਹਾਂ। ਨਾਲ ਸਾਡੀ ਇਹ ਮੰਗ ਹੈ ਕਿ ਪਿਛਲੇ ਦਿਨੀ ਐਡਵੋਕੇਟ ਅਜੇ ਸਿੰਗਲਾ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨੂੰ ਰਿਹਾ ਕੀਤਾ ਜਾਵੇ ਤੇ ਕੁਝ ਜਿਹੜੇ ਲੋਕ ਹੈਗੇ ਉਹਨਾਂ ਨੂੰ ਲਖਨਊ ਜਿਹੜਾ ਬੁਲਾਇਆ ਗਿਆ NIA ਵੱਲੋਂ, ਉਹ ਜਿਹੜਾ ਰੱਦ ਕੀਤਾ ਜਾਵੇ। ਤੇ ਇਹ ਸਾਰੇ ਜਿਹੜੇ ਛਾਪੇਮਾਰੀ ਦੀ ਜੜ NIA ਹੈ ਤੇ NIA ਇਸ ਤਰ੍ਹਾਂ ਦੀ ਇੱਕ ਸੰਸਥਾ ਹੈਗੀ ਆ ਕਿ ਜਿੱਥੇ ਵੀ ਸਰਕਾਰ ਨੂੰ ਲੱਗਦਾ ਕਿ ਹੱਕ ਸੱਚ ਲਈ ਲੋਕ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜੀ NIA ਜਾਂਚ ਦੇ ਨਾਮ ਤੇ ਜਿਹੜੀਆਂ ਨਜਾਇਜ਼ ਰੇਡਾਂ ਮਾਰਦੀ ਆ। ਸਾਡੀ ਇਹ ਮੰਗ ਹੈ ਕਿ ਜਿਹੜੀ NIA ਹੈਗੀ ਆ, ਇਹਦੀ ਕੋਈ ਲੋੜ ਨਹੀਂ ਹੈਗੀ, ਇਹਨੂੰ ਰੱਦ ਕੀਤਾ ਜਾਣਾ ਚਾਹੀਦਾ। ਸਰਕਾਰੀ ਪੈਸੇ ਤੇ ਜਿਹੜੇ ਰੱਖੇ ਹੋਏ ਆ ਗੁੰਡੇ ਤੇ ਲੋਕਾਂ ਨੂੰ ਆ ਕੇ ਦਬਕਾਉਂਦੇ ਆ, ਬੰਦ ਹੋਣਾ ਚਾਹੀਦਾ। ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਪੰਜਾਬ ਸਟੂਡੈਂਟ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ ਤੇ ਡੈਮੋਕ੍ਰੈਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਵੱਲੋਂ ਮੋਗੇ ਜਿਹੜਾ ਪ੍ਰੋਟੈਸਟ ਕੀਤਾ। ਇਸੇ ਤਰ੍ਹਾਂ ਹੀ ਪੰਜਾਬ 'ਚ ਜ਼ਿਲ੍ਹਾ ਕੇਂਦਰਾਂ ਤੇ ਸਾਡੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਨੇ ਪ੍ਰੋਟੈਸਟ ਕੀਤੇ ਆ। ਜੇ ਆਉਣ ਵਾਲੇ ਸਮੇਂ 'ਚ ਕੌਮੀ ਜਾਂਚ ਏਜੰਸੀ ਵੱਲੋਂ ਇਹ ਨਜਾਇਜ਼ ਛਾਪੇਮਾਰੀਆਂ ਨਾ ਬੰਦ ਹੋਈਆਂ ਤਾਂ ਇਹ ਸੰਘਰਸ਼ ਨੂੰ ਅਸੀਂ ਹੋਰ ਵਿਸ਼ਾਲ ਕਰਾਂਗੇ ਤੇ ਜਿੰਨਾ ਸਮਾਂ ਜ਼ਬਾਨਬੰਦੀ ਬੰਦ ਨਾ ਹੋਊਗੀ, ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ।
ਡੀਸੀ ਸਾਹਿਬ ਨੂੰ ਅੱਜ ਤੁਸੀਂ ਮੰਗ ਪੱਤਰ ਦਿੱਤਾ ਹੈ, ਕੀ ਪ੍ਰਸ਼ਾ- ਦਿੱਤਾ ਪ੍ਰਸ਼ਾਸਨ ਨੂੰ?
ਅਸੀਂ ਇਸ ਮੰਗਾਂ ਦੇ ਸਬੰਧ 'ਚ ਇੱਕ ਮੰਗ ਪੱਤਰ ਇਹਨਾਂ ਦੇ ਰਾਹੀਂ ਰਾਸ਼ਟਰਪਤੀ ਭਾਰਤ ਨੂੰ ਭੇਜਿਆ ਤੇ ਨਾਲ ਅਸੀਂ ਇਹ ਮੰਗ ਉਠਾਈ ਹੈ ਕਿ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਕਿਸਾਨੀ ਸੰਕਟ ਵੱਧ ਰਿਹਾ, ਮਜ਼ਦੂਰਾਂ ਦੀਆਂ ਖੁਦਕੁਸ਼ੀਆਂ, ਉਹਨਾਂ ਦਾ ਸੰਕਟ ਵੱਧ ਰਿਹਾ, ਵਿਦਿਆਰਥੀ ਨੌਜਵਾਨ ਜਿਹੜੇ ਆ ਬੇਹਾਲ ਹੈਗੇ ਆ, ਬੇਰੁਜ਼ਗਾਰੀ ਛੜੱਪੇ ਮਾਰ ਕੇ ਵੱਧ ਰਹੀ ਆ, ਲੋਕਾਂ ਕੋਲੇ ਸੜਕਾਂ ਤੋਂ ਆਉਣ ਤੋਂ ਇਲਾਵਾ ਕੋਈ ਚਾਰਾ ਨਹੀਂਗਾ ਤੇ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਜੇ ਲੋਕ ਸੜਕਾਂ ਤੇ ਆਉਂਦੇ ਆ ਤਾਂ ਉਹਨਾਂ ਦਾ ਹੱਲ ਕਰਨ ਵਾਸਤੇ ਜਿਹੜੀ ਕੌਮੀ ਜਾਂਚ ਏਜੰਸੀ ਲੱਗੀ ਹੋਈ ਆ। ਅਸੀਂ ਇਹ ਮੰਗ ਉਠਾਈ ਆ ਕਿ ਲੋਕਾਂ ਦੇ ਮਸਲੇ ਹੱਲ ਕੀਤੇ ਜਾਣ, ਨਾ ਕਿ ਉਹਨਾਂ ਨੂੰ NIA ਵੱਲੋਂ ਰੇਡਾਂ ਮਾਰ ਕੇ ਧਮਕਾਇਆ ਜਾਵੇ, ਦਬਾਇਆ ਜਾਵੇ। ਸਰਕਾਰ ਦੀ ਇਹ ਮਨਸ਼ਾ ਹੈਗੀ ਹੈ ਕਿ ਜਿਹੜੀ ਲੋਕ ਲਹਿਰ ਆ, ਇਹਨੂੰ ਆਗੂ ਰਹਿਤ ਕਰਕੇ ਜਿਹੜਾ ਇਸ ਲੋਕ ਲਹਿਰ ਨੂੰ ਖੰਡਾਇਆ ਜਾਵੇ। ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਤੇ ਜਿੰਨਾ ਸਮਾਂ ਇਹ ਜ਼ੁਬਾਨਬੰਦੀ ਜਾਂ ਕਰਨ ਦੀ ਕੋਸ਼ਿਸ਼ ਜਾਰੀ ਹੈ, ਅਸੀਂ ਆਪਦਾ ਪ੍ਰਦਰਸ਼ਨ ਜਿਹੜਾ ਜਾਰੀ ਰੱਖਾਂਗੇ।